ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੀ ਕਰਦੇ ਹਾਂ ਆਪਾਂ ਵੀਡੀਓ ਸਟਾਰਟ। ਇਹ ਆਪਾਂ ਬੈਂਗਣ ਲਏ ਆ ਛੋਟੇ ਵਾਲੇ, ਤੇ ਇਹ ਹੈਗੀਆਂ ਚਾਰ ਮਿਰਚਾਂ ਵੱਡੀਆਂ, ਇਹ ਕੌੜੀਆਂ ਨਹੀਂ ਹੁੰਦੀਆਂ ਹੈਗੀਆਂ, ਤੇ ਤਿੰਨ ਚਾਰ ਮਿਰਚਾਂ ਇਹ ਆਪਾਂ ਬਰੀਕ ਵਾਲੀਆਂ ਲਈਆਂ। ਕੁਛ ਇਹ ਭਿੰਡੀਆਂ ਲਈਆਂ ਐਡੀਆਂ ਐਡੀਆਂ। ਇਸ ਤੋਂ ਇਲਾਵਾ ਆਪਾਂ ਪਿਆਜ਼ ਲਏ ਆ, ਇਹਨਾਂ ਨੂੰ ਆਪਾਂ ਹੁਣੇ ਛਿੱਲਿਆ, ਤੇ ਇਹ ਹੈਗੇ ਆ ਆਲੂ ਛੋਟੇ ਵਾਲੇ। ਇਹ ਆਪਾਂ ਸਾਰੀ ਸਬਜ਼ੀ ਬਣਾਵਾਂਗੇ। ਇੱਧਰ ਜਿਹੜੇ ਆਪਾਂ ਮਸਾਲੇ ਲਏ ਆ, ਇਹ ਆਪਾਂ ਨਮਕ ਆ, ਇਹ ਮਸਾਲਾ ਗਰਮ ਮਸਾਲਾ ਮਤਲਬ, ਤੇ ਇਹ ਹੈਗਾ ਹਲਦੀ ਪਾਊਡਰ, ਇਹ ਲਾਲ ਮਿਰਚ ਪਾਊਡਰ ਆ। ਇਹਦੇ ਵਿੱਚ ਥੋੜ੍ਹੀ ਜਿਹੀ ਕੁੱਟੀ ਲਾਲ ਮਿਰਚ ਵੀ ਪਾਈ ਆ ਤੇ ਦੂਸਰੀ ਵੀ ਆ, ਤੇ ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ ਵੀ ਆ, ਤੇ ਇਹ ਹੈਗਾ ਚਾਟ ਮਸਾਲਾ। ਇਹ ਆਪਾਂ ਇੰਨੇ ਕੁ ਮਸਾਲੇ ਪਾਏ ਆ, ਤੇ ਵਿੱਚ ਆਪਾਂ ਇੱਕ ਜੀਰਾ ਵੀ ਪਾਇਆ ਤੇ ਹਿੰਗ ਵੀ ਪਾਈ ਆ, ਇਹਦੇ ਵਿੱਚ ਹੀ ਪਾ ਲਿਆ ਆਪਾਂ। ਹੁਣ ਨਾ ਆਪਾਂ ਪਹਿਲਾਂ ਆਲੂ ਤੇ ਬੈਂਗਣ ਭਰਾਂਗੇ। ਇਹ ਪਹਿਲਾਂ ਆਪਾਂ ਆਲੂ ਭਰ ਲੈਂਦੇ ਆ, ਇਸ ਤਰ੍ਹਾਂ ਕਰਕੇ ਚਾਰ ਫਾੜੀਆਂ ਕਰ ਲੈਂਦੇ ਆ। ਚਾਰ ਦੇ ਵੀ ਆਪਾਂ ਪੰਜ ਕਰ ਲੈਂਦੇ ਹਾਂ, ਬਰੀਕ ਬਰੀਕ ਕਰ ਲੈਂਦੇ, ਛੇ ਫਾੜੀਆਂ ਹੋ ਜਾਣਗੀਆਂ ਮਤਲਬ ਐਦਾਂ ਇਸ ਤਰ੍ਹਾਂ। ਇਹ ਸਾਰਿਆਂ ਨੂੰ ਮੈਂ ਕੱਟ ਲਾ ਲੈਂਦੀ ਆ। ਇਹ ਮੈਂ ਦੋ ਰੱਖ ਲਏ ਸੀ, ਇਹਨਾਂ ਨੂੰ ਮੈਂ ਕੱਟ ਲਾ ਲਿਆ ਸੀ, ਤੇ ਇਹ ਆਪਾਂ ਨਾ ਇਸ ਤਰ੍ਹਾਂ ਭਰ ਲੈਂਦੇ ਆ। ਇਹਨਾਂ ਨੂੰ ਭਰ ਕੇ ਪਹਿਲਾਂ ਆਪਾਂ ਬਣਾਉਣੇ ਸ਼ੁਰੂ ਕਰ ਦਿਆਂਗੇ। ਅਲੱਗ-ਅਲੱਗ ਇਹ ਸਾਰੀਆਂ ਸਬਜ਼ੀਆਂ ਤੜਕੀਆਂ ਜਾਣਗੀਆਂ। ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਭਰ ਲਾਂਗੇ। ਨਾਲ ਹੀ ਆਪਾਂ ਇੱਧਰ ਜਿਹੜੇ ਹੈਗੇ ਆ ਇਹ ਬੈਂਗਣ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਭਰ ਲਾਂਗੇ। ਪਹਿਲਾਂ ਆਪਾਂ ਆਲੂਆਂ ਨੂੰ ਇਹਦੇ ਵਿੱਚ ਪਾ ਲੈਂਦੇ ਆ, ਜਿਹੜਾ ਇੱਕ ਅੱਧਾ ਰਹਿ ਗਿਆ ਇਹ ਵੀ ਮੈਂ ਭਰ ਦਿੰਨੀ ਆ। ਇੱਧਰ ਨਾ ਆਪਾਂ ਤੇਲ ਰੱਖ ਲਿਆ ਤੇ ਆਲੂ ਆਪਾਂ ਭਰ ਲਏ। ਤੇਲ ਗਰਮ ਕਰਨਾ ਰੱਖਤਾ ਸੀ ਮੈਂ। ਇਹਦੇ ਵਿੱਚ ਆਪਾਂ ਨਾ ਇੱਧਰ ਰੱਖ ਦਾਂਗੇ। ਇਹ ਆਪਾਂ ਤਿੰਨ ਚਾਰ ਕੜਛੀਆਂ ਪਾਈਆਂ, ਇੰਨਾ ਤੇਲ ਲੱਗਣਾ ਨਹੀਂ ਹੈਗਾ, ਘੱਟ ਲੱਗੂਗਾ ਇਹ ਤੇਲ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨਾਂ ਨੂੰ ਰੱਖ ਲਾਂਗੇ। ਇਹ ਉਨੇ ਦੇਰ ਬਣਦੇ ਆ ਸਿਮ ਤੇ, ਤੇ ਨਾਲ ਦੀ ਨਾਲ ਆਪਾਂ ਉਲਟ ਪੁਲਟ ਇਹਨੂੰ ਕਰੀ ਚੱਲਾਂਗੇ। ਇਹਦੇ ਤੇ ਥੋੜ੍ਹਾ ਥੋੜ੍ਹਾ ਮੈਂ ਨਾ ਇਹਦੇ ਉੱਪਰ ਵੀ ਤੇਲ ਪਾ ਦਿੰਦੀ ਹਾਂ, ਤਾਂ ਜੋ ਨਾ ਜਲਦੀ ਬਣ ਜਾਣ।
ਹੁਣ ਮੈਂ ਇਹਨਾਂ ਨੂੰ ਬਿਲਕੁਲ ਸਿਮ ਤੇ ਰੱਖ ਦੂੰਗੀ, ਇੱਕ ਵਾਰੀ ਹਿਲਾ ਕੇ ਨਾ, ਫਿਰ ਉਸ ਤੋਂ ਬਾਅਦ ਆਪਾਂ ਬੈਂਗਣ ਵੀ ਪਾ ਲਾਂਗੇ। ਐਦਾਂ ਹੀ ਆਪਾਂ ਉਲਟ ਪੁਲਟ ਕਰੀ ਚੱਲਾਂਗੇ। ਇਹ ਛੋਟੇ ਵਾਲੇ ਆਲੂ ਆ। ਤੇ ਹੁਣ ਆਪਾਂ ਨਾ ਇਹ ਬੈਂਗਣ ਲੈ ਲੈਂਦੇ ਆ, ਤੇ ਬੈਂਗਣ ਵੀ ਆਪਾਂ ਨਾ ਮੈਂ ਬਹਿ ਕੇ ਭਰਦੀ ਆ, ਕਿਉਂਕਿ ਮੈਨੂੰ ਨਾ ਅੱਜ ਬੁਖਾਰ ਆ ਤੇ ਗਲਾ ਵੀ ਮੇਰਾ ਬਹੁਤ ਖਰਾਬ ਹੋਇਆ ਪਿਆ। ਬੱਚੇ ਤਾਂ ਮੈਨੂੰ ਕਹਿ ਕੇ ਗਏ ਸੀ, ਮੰਮਾ ਅੱਜ ਨਾ ਕੋਈ ਕੰਮ ਨਾ ਕਰਿਓ ਜੇ, ਤੇ ਮੈਨੂੰ ਐ ਸੀਗਾ ਵੀ ਸਬਜ਼ੀ ਵੀ ਬਣਾਉਣੀ ਆ, ਤੇ ਹੁਣ ਤਾਂ ਮੈਂ ਥੋੜ੍ਹੀ ਜਿਹੀ ਦਵਾਈ ਲੈ ਕੇ ਠੀਕ ਆ, ਤੇ ਮੈਂ ਹੁਣੇ ਬਣਾ ਲਾਂ, ਸ਼ਾਮ ਨੂੰ ਫੇਰ ਨਹੀਂ ਬਣਨੀ। ਇਹਦੇ ਵਿੱਚ ਕੋਈ ਕੀੜਾ ਵਗੈਰਾ ਨਹੀਂ ਹੈਗਾ ਕੁਛ ਵੀ। ਤੇ ਆਪਾਂ ਨਾ ਇਹਨੂੰ ਵੀ ਇਸ ਤਰ੍ਹਾਂ ਹੀ ਭਰ ਲਾਂਗੇ। ਉਦੋਂ ਨੂੰ ਅੱਧੇ ਕੁ ਇਹ ਬਣਨਗੇ, ਨਾਲ ਨਾਲ ਆਪਣੇ ਬੈਂਗਣ ਭਰ ਲੈਂਦੇ ਹਾਂ ਤੇ ਇਹ ਫਿਰ ਇਕੱਠੇ ਹੀ ਬਣ ਜਾਣਗੇ। ਇਹ ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਮੈਂ ਨਾ ਕੱਲ੍ਹ ਲੈ ਕੇ ਰੱਖੇ ਸੀ ਇਹ, ਕੱਲ੍ਹ ਸ਼ਾਮੀ ਬਣਾਉਣੇ ਸੀ। ਕੱਲ੍ਹ ਮੈਨੂੰ ਨਾ ਥੋੜ੍ਹਾ ਜਿਹਾ ਫੀਵਰ ਸੀਗਾ ਤੇ ਇਸ ਕਰਕੇ ਨਾ ਮੈਂ ਫਿਰ ਮੈਂ ਬਣਾਏ ਨਹੀਂ ਹੈਗੇ। ਤੇ ਫਿਰ ਮੈਂ ਕਿਹਾ ਵੀ ਇਹ ਸਬਜ਼ੀ ਤਾਂ ਫਿਰ ਨਾ ਬੇਹੀ ਹੋ ਜੂਗੀ ਤੇ ਫਿਰ ਉਹ ਜਿਹੀ ਸਵਾਦ ਨਹੀਂ ਬਣਦੀ ਹੈਗੀ। ਇਸ ਕਰਕੇ ਮੈਂ ਕਿਹਾ ਹੁਣ ਮੈਂ ਇਹਨੂੰ ਕੱਢਾਂ ਫਰਿੱਜ ਚੋਂ ਤੇ ਬਣਾਵਾਂ। ਨਾਲ ਨਾਲ ਜੀ ਆਪਾਂ ਨਾ ਇਹਨੂੰ ਹਿਲਾਈ ਜਾਂਦੇ ਹਾਂ, ਕ੍ਰਿਸਪੀ ਜਦੋਂ ਪੂਰੀ ਤਰ੍ਹਾਂ ਇਹ ਵਧੀਆ ਬਣ ਗਏ ਨਾ, ਆਪਾਂ ਇਹਨੂੰ ਉਦੋਂ ਉਦੋਂ ਕੱਢਾਂਗੇ। ਬਸ ਇਹਨੂੰ ਸਲੋ ਅੱਗ ਦੇ ਉੱਤੇ ਬਣਾਉਣਾ, ਜੇ ਤੁਸੀਂ ਬਾਹਲੀ ਤੇਜ਼ ਤੇ ਕਰੋਗੇ ਤਾਂ ਫਿਰ ਇਹ ਮੱਚ ਜਾਣਗੇ, ਫਿਰ ਉਹਨਾਂ ਦਾ ਨਾ ਉਹ ਜਿਹਾ ਟੇਸਟ ਨਹੀਂ ਆਉਣਾ ਹੈਗਾ। ਇਸੇ ਕਰਕੇ ਨਾ ਕੱਲ੍ਹ ਵੀ ਨਹੀਂ ਵੀਡੀਓ ਪਾਈ ਗਈ ਮੇਥੋਂ, ਤੇ ਠੀਕ ਨਹੀਂ ਹੈਗੀ ਸੀਗੀ। ਵੈਸੇ ਤਾਂ ਕਹਿੰਦੇ ਨਾ ਦੱਸਣਾ ਨਹੀਂ ਚਾਹੀਦਾ ਗਾ ਕਿ ਮੈਂ ਬਿਮਾਰ ਆ, ਕਿਉਂਕਿ ਨੈਗੇਟਿਵਿਟੀ ਜਿਹੀ ਹੁੰਦੀ ਹੈ ਇਹ। ਮਤਲਬ ਕਿ ਆਪਣੇ ਆਪ ਨੂੰ ਪੋਜ਼ੀਟਿਵ ਰੱਖਣਾ ਜ਼ਰੂਰੀ ਹੈ ਕਿ ਮੈਂ ਠੀਕ ਹਾਂ, ਬਸ ਇੰਨਾ ਰੱਖਣਾ ਚਾਹੀਦਾ। ਮੇਰਾ ਗਲਾ ਖਰਾਬ ਕਰਕੇ ਨਾ ਮੈਨੂੰ ਦੱਸਣਾ ਪਿਆ, ਥੋੜ੍ਹੀ ਜਿਹੀ ਨਾ ਆਵਾਜ਼ ਮੇਰੀ ਭਾਰੀ ਭਾਰੀ ਹੋਈ ਪਈ ਹੈ। ਮੈਨੂੰ ਤਾਂ ਇਹ ਹੁੰਦਾ ਕਿ ਹੁਣ ਨਾ ਪਹਿਲਾਂ ਬਥੇਰਾ ਨੈਗੇਟਿਵ ਸੋਚ ਲਿਆ ਆਪਾਂ, ਤੇ ਹੁਣ ਇਸ ਤਰ੍ਹਾਂ ਹੁੰਦਾ ਕਿ ਕਦੇ ਵੀ ਨਾ ਨੈਗੇਟਿਵ ਸੋਚਣਾ ਹੀ ਨਹੀਂ ਹੈਗਾ, ਪੋਜ਼ੀਟਿਵ ਹੀ ਸੋਚਣਾ। ਜੋ ਕਰਨਾ ਪਰਮਾਤਮਾ ਨੇ ਕਰਨਾ, ਇਨਸਾਨ ਕੌਣ ਆ ਕਿਸੇ ਦਾ ਕਰਨ ਵਾਲਾ। ਲਓ ਜੀ, ਆਪਣੇ ਨਾ ਇਹ ਬੈਂਗਣ ਵੀ ਭਰੇ ਗਏ, ਤੇ ਇਹ ਵੀ ਹੁਣ ਨਾ ਮੈਂ ਨਾਲ ਨਾਲ ਇਹ ਵੀ ਪਾ ਦਿੰਦੀ ਹਾਂ। ਇਹਨਾਂ ਨੂੰ ਇੱਕ ਸਾਈਡ ਤੇ ਕਰ ਦਿੰਦੀ ਹਾਂ, ਬਿਲਕੁਲ ਇਹਨਾਂ ਨੂੰ ਸਾਈਡ ਤੇ ਕਰ ਦਿੰਦੀ ਹਾਂ। ਤੇ ਹੁਣ ਆ ਮੈਂ ਤੁਹਾਨੂੰ ਕੋਲੋਂ ਕਰਕੇ ਦਿਖਾਉਂਦੀ ਹਾਂ। ਇਹ ਐਸੇ ਤਰ੍ਹਾਂ ਆਪਾਂ ਇਹਨਾਂ ਨੂੰ ਵੀ ਰੱਖ ਦਿਆਂਗੇ ਇੰਝ ਕਰਕੇ, ਨਾਲ ਨਾਲ ਇਹ ਬਣੀ ਜਾਣਗੇ, ਨਾਲ ਨਾਲ ਮੈਂ ਦੂਸਰੀਆਂ ਸਬਜ਼ੀਆਂ ਭਰ ਲਵਾਂਗੀ। ਇਸ ਤਰ੍ਹਾਂ ਆ ਵੀ ਇਹ ਗੋਲਡਨ ਹੋਈ ਜਾਂਦੇ ਆ ਬਿਲਕੁਲ। ਬਸ ਇੰਨੇ ਕੀ ਆਪਾਂ ਧੀਮੀ ਅੱਗ ਦੇ ਉੱਤੇ ਹੀ ਆਪਾਂ ਇਹਨੂੰ ਬਣਾਉਣਾ। ਲਓ ਜੀ, ਆਪਣੇ ਨਾ ਇਹ ਬੈਂਗਣ ਹੌਲੀ ਹੌਲੀ ਬਣੀ ਜਾਂਦੇ ਆ। ਆਪਾਂ ਇਹਨਾਂ ਨੂੰ ਇੱਕ ਹੈ ਨਾ ਵਿੱਚ ਵਿੱਚ ਮੈਂ ਇਸ ਤਰ੍ਹਾਂ ਹਿਲਾਈ ਜਾਂਦੀ ਇਹਨਾਂ ਨੂੰ, ਤੇ ਆਹ ਵੀ ਗੋਲਡਨ ਕ੍ਰਿਸਪੀ ਹੋਈ ਜਾਂਦੇ ਆ ਆਲੂ। ਹੌਲੀ ਹੌਲੀ ਨਾ ਬਣ ਜਾਂਦੇ। ਜੇ ਆਪਾਂ ਤੇਜ਼ ਅੱਗ ਦੇ ਉੱਤੇ ਬਣਾਉਂਦੇ ਆ ਤਾਂ ਫਿਰ ਨਹੀਂ ਇਹ ਬਣਦੇ ਵਧੀਆ, ਬਹੁਤ ਵਧੀਆ ਬਣਨਗੇ ਇਹ। ਤੇ ਇੱਧਰ ਨਾ ਹੁਣ ਮੈਂ ਤੁਹਾਨੂੰ ਜ਼ਿਆਦਾ ਲੰਬੀ ਵੀਡੀਓ ਹੋ ਜਾਊਗੀ ਤੇ ਮੈਂ ਥੋੜ੍ਹੀ ਥੋੜ੍ਹੀ ਹੁਣ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹ ਆਪਾਂ ਭਿੰਡੀਆਂ ਨੂੰ ਇੱਦਾਂ ਕੱਟ ਲਾ ਲਾਂਗੇ, ਭਿੰਡੀਆਂ ਨੂੰ ਕੱਟ ਲਾ ਕੇ ਤੇ ਇਹਨਾਂ ਨੂੰ ਵੀ ਆਪਾਂ ਐਂ ਭਰ ਲਾਂਗੇ ਥੋੜ੍ਹਾ ਥੋੜ੍ਹਾ ਮਸਾਲਾ ਪਾ ਕੇ, ਇਸ ਤਰ੍ਹਾਂ ਜਿਵੇਂ ਆਹ ਭਰੀ ਆ। ਇਹ ਹੁਣ ਮੈਂ ਨਾ ਸਾਰੀਆਂ ਭਿੰਡੀਆਂ ਭਰ ਲਾਂ ਤੇ ਫਿਰ ਉਸ ਤੋਂ ਬਾਅਦ ਮੈਂ ਤੁਹਾਨੂੰ ਇਹ ਜਿਹੜੀਆਂ ਪਾਉਂਗੀ ਭਿੰਡੀਆਂ ਫਿਰ। ਲਓ ਜੀ, ਆਪਾਂ ਇਹ ਭਿੰਡੀਆਂ, ਮਿਰਚਾਂ ਤੇ ਇਹ ਪਿਆਜ਼ ਭਰ ਕੇ ਰੱਖ ਤੇ, ਤੇ ਇਹ ਤਿੰਨ ਮਿਰਚਾਂ ਇਹ ਇਹਦੇ ਵਿੱਚ ਇਕੱਲਾ ਨਮਕ ਪਾ ਕੇ ਰੱਖਿਆ। ਇਹਨਾਂ ਨੂੰ ਆਪਾਂ ਇੱਥੇ ਰੱਖ ਲੈਂਦੇ ਹਾਂ। ਉਧਰੋਂ ਆਪਣੇ ਇਹ ਬੈਂਗਣ ਤੇ ਆਲੂ ਬਿਲਕੁਲ ਚੰਗੀ ਤਰ੍ਹਾਂ ਬਣ ਗਏ ਆ। ਆਪਾਂ ਨਾ ਇਹਨੂੰ ਇੱਧਰ ਪਲੇਟ 'ਚ ਕੱਢ ਲੈਂਦੇ ਆ। ਇਸ ਤਰ੍ਹਾਂ ਕਰਕੇ ਨਿਚੋੜ ਕੇ ਜੇ ਕੱਢ ਲੈਂਦੇ ਆ। ਵੇਖਣ 'ਚ ਲੱਗਦਾ ਬਹੁਤ ਜ਼ਿਆਦਾ ਤੇਲ ਆ, ਤੇਲ ਉਨਾ ਕੁ ਰਹਿ ਜਾਂਦਾ, ਮਸਾਂ ਹੀ ਕੜਛੀ ਕੁ ਤੇਲ ਦੀ ਲੱਗੂਗੀ। ਉਂਝ ਆਪਾਂ ਤਿੰਨ ਕੜਛੀਆਂ ਪਾਈਆਂ। ਜਦੋਂ ਆਪਾਂ ਸਲੋ ਅੱਗ ਦੇ ਉੱਤੇ ਚੀਜ਼ ਬਣਾਉਂਦੇ ਆ ਤਾਂ ਬਹੁਤ ਵਧੀਆ ਬਣਦੀ ਆ। ਇਹ ਆਪਣੇ ਬੈਂਗਣ ਬਣ ਗਏ ਤੇ ਹੁਣ ਆਪਣੇ ਨਾ ਇਹ ਆਲੂ ਵੀ ਚੰਗੀ ਤਰ੍ਹਾਂ ਬਣ ਗਏ। ਆਲੂ ਕਿਉਂਕਿ ਆਪਾਂ ਪਹਿਲਾਂ ਪਾਏ ਸੀਗੇ, ਮੈਂ ਦੇਖ ਲਏ ਚੰਗੀ ਤਰ੍ਹਾਂ ਬਣ ਗਏ ਇਹ ਆਲੂ। ਇਹਨਾਂ ਨੂੰ ਵੀ ਆਪਾਂ ਇੱਧਰ ਕੱਢ ਲੈਂਦੇ ਹਾਂ। ਆਲੂ ਨਹੀਂ ਕੱਚੇ ਹੋਣੇ ਚਾਹੀਦੇ। ਜੇ ਤੁਹਾਡੇ ਰਹਿੰਦੇ ਵੀ ਬੈਂਗਣ ਬਣ ਗਏ ਤਾਂ ਬੈਂਗਣ ਕੱਢ ਲਓ ਤੇ ਆਲੂਆਂ ਨੂੰ ਬਾਅਦ 'ਚ ਕੱਢ ਲਿਓ, ਹੋਰ ਸੇਕ ਲੱਗ ਜਾਣਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਭਿੰਡੀ। ਇਸੇ ਤਰ੍ਹਾਂ ਆਪਾਂ ਭਿੰਡੀਆਂ ਪਾ ਦਿੰਦੇ ਹਾਂ। ਇਹ ਇਸ ਤਰ੍ਹਾਂ ਲੱਗਦਾ ਜਿਵੇਂ ਆਪਾਂ ਆਪਾਂ ਅਲੱਗ-ਅਲੱਗ ਸਬਜ਼ੀਆਂ ਜਿਹੜੀਆਂ ਬਣਾਉਂਦੇ ਹਾਂ, ਬਹੁਤ ਜ਼ਿਆਦਾ ਟਾਈਮ ਲੱਗਦਾ। ਟਾਈਮ ਟੂਮ ਕੁਛ ਨਹੀਂ ਲੱਗਦਾ ਹੈਗਾ, ਥੋੜ੍ਹਾ ਟਾਈਮ ਹੀ ਲੱਗਦਾ। ਜਿਵੇਂ ਆਪਾਂ ਭਰਮਾ ਭਰਮਾ ਟਿੰਡੇ ਬਣਾਉਂਦੇ ਹਾਂ ਜਾਂ ਬੈਂਗਣ ਬਣਾਉਂਦੇ ਹਾਂ, ਇਹ ਆਪਾਂ ਅਲੱਗ-ਅਲੱਗ ਚੀਜ਼ਾਂ ਇਹ ਆਪਾਂ ਦੋ ਤਿੰਨ ਸਬਜ਼ੀਆਂ ਕਰ ਲਈਆਂ ਤੇ ਬਸ ਸਿਮ 'ਤੇ ਥੋੜ੍ਹਾ ਜਿਹਾ ਬਣਾ ਲਓ, ਬਹੁਤ ਟੇਸਟੀ ਬਣ ਜਾਂਦੀ ਆ। ਇਹਨਾਂ ਨੂੰ ਮਿਰਚਾਂ ਨੂੰ ਵੀ ਮੈਂ ਨਾ ਨਾਲ ਇੱਥੇ ਪਾ ਦਿੰਦੀ ਚਾਰਾਂ ਨੂੰ। ਇਹਨਾਂ ਨੂੰ ਤਾਂ ਆਪਾਂ ਬਹੁਤ ਜ਼ਿਆਦਾ ਕੁੱਕ ਨਹੀਂ ਕਰਨਾ ਹੈਗਾ, ਇਹ ਇਸ ਤਰ੍ਹਾਂ ਹੀ ਬਣ ਜਾਣਗੀਆਂ। ਪਿਆਜ਼ ਆਪਾਂ ਬਾਅਦ ਚ ਕਰ ਲਾਂਗੇ। ਇਸ ਤਰ੍ਹਾਂ ਆਪਾਂ ਇੱਕ ਵਾਰੀ ਇਹਦੇ ਉੱਤੇ ਇਸ ਤਰ੍ਹਾਂ ਪਾ ਲਾਂਗੇ। ਲਓ ਜੀ, ਆਪਣੀਆਂ ਨਾ ਇਹ ਆ ਮਿਰਚਾਂ ਵੀ ਆਪਣੀਆਂ ਬਣ ਗਈਆਂ, ਇਹਨਾਂ ਨੂੰ ਵੀ ਆਪਾਂ ਇੱਧਰ ਕੱਢ ਲੈਂਦੇ ਹਾਂ। ਭਿੰਡੀ ਵੀ ਬਣ ਗਈ, ਭਿੰਡੀ ਨੂੰ ਵੀ ਮੈਂ ਕੱਢ ਲੈਂਦੀ ਹਾਂ। ਇੱਕ ਸਾਈਡ ਤੇ ਕੱਢ ਲੈਂਦੇ ਹਾਂ। ਲਓ ਜੀ, ਆਪਾਂ ਇਹ ਕੱਢ ਲਏ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਭੁੰਨ ਲੈਂਦੇ ਹਾਂ। ਇਹਨਾਂ ਨੂੰ ਇਦਾਂ ਰੱਖ ਲੈਂਦੇ ਹਾਂ। ਇਹ ਆਪਣਾ ਪਿਆਜ਼ ਇਸ ਤਰ੍ਹਾਂ ਕਰਕੇ ਕੱਟ ਲਾ ਕੇ ਇਦਾਂ ਭਰੇ ਆ, ਗੋਲ ਹੀ ਇਸ ਤਰ੍ਹਾਂ ਹੀ ਕੱਟੇ ਆਪਾਂ। ਕੋਈ ਦੋ ਜੇ ਥੋੜਾ ਜਿਹਾ ਵੱਡਾ ਲੱਗਦਾ ਤਾਂ ਮੈਂ ਦੋ ਭਰੇ ਆ, ਨਹੀਂ ਤਿੰਨ ਤਿੰਨ ਭਰੇ ਆ। ਲਓ ਜੀ, ਇਹਨੂੰ ਆਪਾਂ ਹਿਲਾ ਲੈਂਦੇ ਹਾਂ। ਇਹ ਤਾਂ ਜਲਦੀ ਬਣ ਜਾਣਗੇ ਪਿਆਜ਼ ਤਾਂ। ਇਹਨਾਂ ਨੂੰ ਵੀ ਅੰਦਰ ਤੱਕ ਆਪਾਂ ਭੁੰਨਣਾ। ਤੇ ਇਹ ਜਿਹੜੀਆਂ ਦੋ ਤਿੰਨ ਮਿਰਚਾਂ ਨਾ, ਇਹਨਾਂ ਨੂੰ ਇੱਥੇ ਵਿਚਾਲੇ ਜਿਹੇ ਰੱਖ ਕੇ ਬਸ ਇੱਕ ਅੱਧੇ ਮਿੰਟ ਵਾਸਤੇ ਆਪਾਂ ਇਹਨੂੰ ਵੀ ਕਰ ਲੈਂਦੇ ਆ। ਇਹ ਆਪਾਂ ਜਿਹੜੀਆਂ ਮਿਰਚਾਂ ਤਿੰਨ ਪਾਈਆਂ ਸੀ ਨਾ, ਇਹ ਵੀ ਆਪਾਂ ਇਹ ਬਣ ਗਈਆਂ। ਇਹਨਾਂ ਨੂੰ ਵੀ ਅਲੱਗ ਇਹਦੇ ਉੱਤੇ ਕੱਢ ਕੇ ਰੱਖ ਦਿੰਦੇ ਹਾਂ। ਬਸ ਇਕੱਲੇ ਹੁਣ ਆਪਣੇ ਪਿਆਜ਼ ਹੀ ਰਹਿ ਗਏ ਬਣਾਉਣ ਵਾਲੇ, ਬਸ ਇਹ ਵੀ ਭੁੱਜ ਜਾਣਗੇ ਚੰਗੀ ਤਰ੍ਹਾਂ। ਇਹ ਵੀ ਬਹੁਤ ਟੇਸਟੀ ਲੱਗਦੇ ਆ। ਮੈਂ ਪਿਆਜ਼ ਇਸੇ ਕਰਕੇ ਥੋੜ੍ਹੇ ਜਿਹੇ ਵੱਧ ਪਾਏ ਆ ਬੈਂਗਣ ਤੇ ਆਲੂਆਂ ਨਾਲੋਂ। ਇਸੇ ਤਰ੍ਹਾਂ ਹੀ ਇਹ ਬਣ ਜਾਣਗੇ। ਆਪਣੇ ਆਲੂ ਕੀ ਨਾਮ ਪਿਆਜ਼ ਵੀ ਬਣ ਗਏ ਤੇ ਇਹਨਾਂ ਨੂੰ ਵੀ ਆਪਾਂ ਕੱਢ ਲੈਂਦੇ ਆ ਇੱਧਰ। ਹੁਣ ਨਾ ਆਪਾਂ ਇਹਦੇ ਵਿੱਚ ਥੋੜਾ ਜਿਹਾ ਤੇਲ ਕੱਢ ਦਿੰਦੇ ਆ, ਤੇਲ ਜ਼ਿਆਦੇ ਆ। ਇਹ ਨਾ ਇੱਧਰ ਆਪਾਂ ਕੜਾਹੀ ਰੱਖ ਲਈ, ਆਪਾਂ ਇਹਦੇ ਵਿੱਚ ਅੱਧੀ ਕੁ ਕੜਛੀ, ਅੱਧੀ ਤੋਂ ਵੀ ਘੱਟ ਪਾ ਆਪਾਂ ਤੇਲ ਪਾਇਆ ਹੋਣਾ ਹਨਾ ਥੋੜਾ ਜਿਹਾ ਵਿੱਚ ਨਾ। ਮੇਰੇ ਤੋਂ ਮੇਰੇ ਹੱਥ ਗਿੱਲੇ ਸੀਗੇ, ਛਿੱਟਾ ਡਿੱਗ ਪਿਆ ਇਹਦੇ ਵਿੱਚ। ਜੀਰਾ ਪਾ ਦਿੰਦੇ ਆ ਥੋੜਾ ਜਿਹਾ, ਇਹ ਥੋੜ੍ਹਾ ਜਿਹਾ ਅਦਰਕ ਤੇ ਲਸਣ ਦਾ ਪੇਸਟ ਪਾ ਦਿਆਂਗੇ। ਇਹ ਆਪਾਂ ਤਿੰਨ ਪਿਆਜ਼ ਕੱਟ ਕੇ ਲਏ ਆ, ਬਰੀਕ ਕੱਟੇ ਹੋਏ ਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹਨਾਂ ਨੂੰ ਨਾ ਆਪਾਂ ਭੁੰਨ ਲੈਂਦੇ ਆ ਚੰਗੀ ਤਰ੍ਹਾਂ। ਉਹ ਆਪਾਂ ਦੂਸਰਾ ਤੇਲ ਨਾ ਆਪਾਂ ਇਹਦੇ ਵਿੱਚ ਕੱਢ ਕੇ ਰੱਖ ਲਿਆ ਇੱਧਰ। ਇਸੇ ਤਰ੍ਹਾਂ ਆਪਾਂ ਇਹਨੂੰ ਨਾ ਗੋਲਡਨ ਹੋਣ ਤੱਕ ਆਪਾਂ ਇਹਨੂੰ ਭੁੰਨਾਂਗੇ। ਲਓ ਜੀ, ਆਪਣੇ ਨਾ ਇਹ ਪਿਆਜ਼ ਹਲਕੇ ਜਿਹੇ ਗੋਲਡਨ ਹੋ ਗਏ, ਮਹਿਕ ਜਿਹੀ ਆਉਣ ਲੱਗ ਜੇ ਜਦੋਂ, ਬਸ ਉਦੋਂ ਬੰਦ ਕਰ ਦੇਣਾ। ਹੁਣ ਆਪਾਂ ਇਹਦੇ ਵਿੱਚ ਨਾ ਨਮਕ ਥੋੜ੍ਹਾ ਜਿਹਾ ਪਾਇਆ, ਕਿਉਂਕਿ ਆਪਾਂ ਇਹਦੇ ਵਿੱਚ ਵੀ ਪਾਇਆ ਸੀ, ਹਲਕਾ ਜਿਹਾ ਨਮਕ, ਮਿਰਚ ਤੇ ਮਸਾਲਾ ਪਾਇਆ ਤੇ ਨਾਲ ਮਾੜੀ ਜਿਹੀ ਹਲਦੀ ਪਾਈ ਆਪਾਂ। ਇਹਨੂੰ ਆਪਾਂ ਇਹਦੇ ਵਿੱਚ ਹਿਲਾ ਲੈਂਦੇ ਹਾਂ। ਜਦੋਂ ਆਪਾਂ ਹਲਕੀ ਜਿਹੀ ਅੱਗ ਤੇ ਬਣਾਉਂਦੇ ਆ ਨਾ, ਤਾਂ ਫਿਰ ਉਹ ਮਸਾਲੇ ਵੀ ਨਹੀਂ ਮੱਚਦੇ ਹੈਗੇ। ਹੁਣ ਆਪਣਾ ਇਹ ਲੂਣ ਮਿਰਚ ਸਾਰਾ ਪਾਤਾ ਤੇ ਆਪਾਂ ਨਾ ਹੁਣ ਇਹਦੇ ਵਿੱਚ ਇਹ ਸਾਰੀ ਸਬਜ਼ੀ ਪਾ ਦਿੰਦੇ ਹਾਂ। ਬਹੁਤ ਜ਼ਿਆਦਾ ਤੇਲ ਨਹੀਂ ਹੈਗਾ ਆਪਣੀ ਸਬਜ਼ੀ 'ਚ, ਆਹ ਜਿਹੜਾ ਹਲਕਾ ਜਿਹਾ ਤਾਂ ਹੈਗਾ, ਜ਼ਿਆਦਾ ਨਹੀਂ ਹੈਗਾ। ਮਤਲਬ ਕਿ ਆਪਣਾ ਸਾਰਾ ਜਿਹੜਾ ਆਪਾਂ ਤਿੰਨ ਕੜਛੀਆਂ ਤੇਲ ਦੀਆਂ ਪਾਈਆਂ ਸੀ, ਉਹਦੇ ਵਿੱਚੋਂ ਆਪਣੀ ਡੇਢ ਕੁ ਕੜਛੀ ਲੱਗੀ ਹੈ ਮਸਾਂ। ਜੇ ਆਪਾਂ ਸਿਮ ਤੇ ਹਲਕੀ ਅੱਗ ਤੇ ਬਣਾਉਂਦੇ ਆ ਤਾਂ, ਜੇ ਆਪਾਂ ਫੁੱਲ ਅੱਗ ਕਰਕੇ ਬਣਾਉਂਦੇ ਆ ਫਿਰ ਤਾਂ ਉਹ ਮੱਚ ਵੀ ਜਾਂਦਾ ਨਾਲ ਮਸਾਲਾ ਤੇ ਤੇਲ ਵੀ ਬਹੁਤ ਜ਼ਿਆਦਾ ਮੱਚਦਾ। ਲਓ ਜੀ, ਆਪਣੀ ਸਬਜ਼ੀ ਬਣ ਕੇ ਨਾ ਬਿਲਕੁਲ ਰੈਡੀ ਹੋ ਗਈ ਆ। ਇਹਦੇ ਵਿੱਚ ਰਲਾ ਦਿਆਂਗੇ। ਜਦੋਂ ਆਪਾਂ ਇਸ ਤਰ੍ਹਾਂ ਪਿਆਜ਼ ਵਿੱਚ ਪਾ ਕੇ ਤੇ ਆਪਾਂ ਇਹਨੂੰ ਇਹਦੇ ਵਿੱਚ ਮਿਕਸ ਕਰ ਦਿੰਦੇ ਨਾ, ਇਹਦਾ ਦੁੱਗਣਾ ਟੇਸਟ ਹੋ ਜਾਂਦਾ। ਜੇ ਆਪਾਂ ਕੱਲੀ ਤਲ ਕੇ ਇਸ ਤਰ੍ਹਾਂ ਜੀ ਖਾ ਲੈਂਦੇ ਆ, ਉਹ ਇੰਨੀ ਟੇਸਟੀ ਨਹੀਂ ਲੱਗਦੀ ਜਿਵੇਂ ਆਪਾਂ ਇਹਦੇ ਵਿੱਚ ਹੁਣ ਆਪਾਂ ਪਿਆਜ਼ ਭੁੰਨ ਕੇ ਪਾਇਆ ਨਾ, ਤੇ ਇਹਦੇ ਨਾਲ ਇਹਦਾ ਲੈਵਲ ਆ ਸਬਜ਼ੀ ਦਾ ਜ਼ਿਆਦਾ ਵਧੀਆ ਬਣ ਗਿਆ। ਲਓ ਜੀ, ਆਪਾਂ ਨਾ ਹੁਣ ਗੈਸ ਬੰਦ ਕਰ ਦਿੰਨੇ ਆ। ਲਓ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੋ ਗਈ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।